ਹਾਂਜੀ ਦੋਸਤੋ, ਤੁਹਾਡਾ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਕਣਕ ਦੀ ਬਿਜਾਈ ਬਾਰੇ ਗੱਲ ਕਰਨ ਲੱਗੇ ਹਾਂ, ਕਿਉਂਕਿ ਅੱਜ ਤੀਹ ਦਸੰਬਰ ਹੋ ਚੁੱਕਿਆ। ਅਕਤੂਬਰ ਵਿੱਚ ਵਾਹਣ ਖਾਲੀ ਹੋਣੇ ਸ਼ੁਰੂ ਹੋ ਜਾਣੇ ਆ, ਝੋਨੇ ਦੀ ਵਢਾਈ ਹੋਈ ਹੋ ਜਾਣੀ ਹੈ ਅਤੇ ਲੋਕਾਂ ਨੇ ਕਣਕ ਬੀਜਣ ਦੀ ਕਾਹਲੀ ਕਰਨੀ ਹੈ। ਜਲਦੀ ਜਲਦੀ ਅਗੇਤੀ ਕਣਕ ਬੀਜਣ ਸ਼ੁਰੂ ਹੋ ਜਾਣੀ ਹੈ। ਜੇ ਆਪਾਂ ਸੁਪਰ ਸੀਡਰ ਨਾਲ ਬੀਜਾਂਗੇ ਅਕਤੂਬਰ ਵਿੱਚ ਅਤੇ ਨਵੰਬਰ ਦੇ ਫਸਟ ਵੀਕ ਤੱਕ, ਫਿਰ ਵੀ ਉਹਦੇ ਵਿੱਚ ਸੁੰਡ ਪਊਗਾ। ਪਰਾਲੀ ਵਿੱਚ ਸੁੰਡ ਦੀ ਸਮੱਸਿਆ ਬਹੁਤ ਆਉਂਦੀ ਹੈ। ਜਾਂ ਫਿਰ ਤੁਸੀਂ ਜੇ ਅਗੇਤੀ ਕਣਕ ਬੀਜਣੀ ਹੈ ਤਾਂ ਹੈਪੀ ਸੀਡਰ ਨਾਲ ਬੀਜਿਓ। ਹੈਪੀ ਸੀਡਰ ਦੇ ਨਾਲ ਅਗੇਤੀ ਕਣਕ ਕਾਮਯਾਬ ਰਹਿੰਦੀ ਹੈ। ਜੇ ਸੁਪਰ ਸੀਡਰ ਨਾਲ ਬੀਜਣੀ ਹੈ, ਘੱਟੋ ਘੱਟ ਪੰਦਰਾਂ ਨਵੰਬਰ ਤੋਂ ਬਾਅਦ ਬੀਜਿਓ, ਚੰਗਾ ਝਾੜ ਰਹੂਗਾ। ਮੈਂ ਪਰਾਲੀ ਨੂੰ ਜਮ੍ਹਾਂ ਅੱਗ ਨਹੀਂ ਲਾਉਂਦਾ, ਮੈਂ ਸੁਪਰ ਸੀਡਰ ਦੇ ਨਾਲ ਬੀਜਦਾ, ਪਰ ਬੀਜਦਾ ਪੰਦਰਾਂ ਨਵੰਬਰ ਤੋਂ ਬਾਅਦ। ਪੰਦਰਾਂ ਨਵੰਬਰ ਤੋਂ ਬਾਅਦ ਯਾਨੀ ਕਿ ਬਾਈ ਤੇਈ ਨਵੰਬਰ ਤੱਕ ਬੀਜਦਾ, ਤੀਹ ਛਿਆਸੀ ਬੀਜਦਾ, ਮੇਰਾ ਫੁੱਲ ਬੰਪਰ ਝਾੜ ਆਉਂਦਾ, ਸੱਠ ਮਣ ਦੀ ਝੜਦੀ ਹੈ ਵੀਰੋ। ਇਹ ਖਿਆਲ ਰੱਖਿਓ, ਕੋਈ ਵੀ ਜੇ ਅਗੇਤੀ ਕਣਕ ਨਾ ਬੀਜੋ, ਉਹਦੇ 'ਚ ਸੁੰਡ ਪਊਗਾ। ਕਿਉਂ? ਜਦੋਂ ਪਰਾਲੀ ਦੇ ਵਿੱਚ ਮਿੱਟੀ ਰਲ ਜਾਂਦੀ ਹੈ ਤਾਂ ਹੁੰਮਸ ਪੈਦਾ ਹੋ ਜਾਂਦੀ ਹੈ, ਉਹਦੇ ਵਿੱਚ ਸੁੰਡ ਬਣਦਾ। ਹੈਪੀ ਸੀਡਰ ਦੀ ਪਰਾਲੀ ਉੱਪਰ ਪਈ ਰਹਿੰਦੀ ਹੈ, ਉਹਦੇ ਵਿੱਚ ਸੁੰਡ ਨਹੀਂ ਬਣਦਾ, ਨਾ ਚੂਹਾ ਖੱਡ ਕੱਢਦਾ, ਚੂਹਾ ਵੀ ਨਹੀਂ ਖੱਡ ਕੱਢਦਾ ਉਹਦੇ ਵਿੱਚ, ਪਰਾਲੀ ਥੱਲੇ ਪਈ ਰਹਿੰਦੀ ਹੈ। ਧੰਨਵਾਦ ਜੀ, ਇੰਨੀ ਜਾਣਕਾਰੀ ਸੀ।